ਜਲੰਧਰ ਲੋਕ ਸਭਾ ਹਲਕਾ ਤੋਂ ਚਰਨਜੀਤ ਸਿੰਘ ਚੰਨੀ ਨੂੰ ਉਮੀਦਵਾਰ ਤਾਂ ਐਲਾਨ ਦਿੱਤਾ ਗਿਆ, ਪਰ ਉਹਨਾਂ ਦੀ ਉਮੀਦਵਾਰੀ ਦੇ ਨਾਲ-ਨਾਲ ਹੋਰ ਵਿਵਾਦ ਬਹੁਤ ਸ਼ੁਰੂ ਹੋ ਗਿਆ। ਹੋਰ ਵਿਵਾਦ ਕਿਸ ਚੀਜ਼ ਦਾ ਹੈ, ਕਿਹੜਾ ਵਿਵਾਦ ਸਾਹਮਣੇ ਆ ਰਿਹਾ? ਦਰਅਸਲ ਵਿਵਾਦ ਰਿਹਾ ਜਲੰਧਰ ਲੋਕ ਸਭਾ ਹਲਕਾ ਤੋਂ ਪਹਿਲਾਂ ਜਿੱਤ ਹਾਸਲ ਕਰਕੇ ਦੋ ਵਾਰ ਐਮਪੀ ਬਣੇ ਚੌਧਰੀ ਸੰਤੋਖ ਸਿੰਘ ਦੇ ਪਰਿਵਾਰ ਦਾ ਵਿਵਾਦ। ਚੌਧਰੀ ਸੰਤੋਖ ਸਿੰਘ ਦਾ ਪਰਿਵਾਰ ਤਾਂ ਇੱਕ ਪਾੜ ਹੋ ਚੁੱਕਿਆ ਆ। ਇੱਕ ਪਾਸੇ ਵਿਕਰਮਜੀਤ ਚੌਧਰੀ ਨੇ, ਜਿਹੜੇ ਫਿਲਹਾਲ ਕਾਂਗਰਸ ਦੇ ਵਿੱਚ ਹੀ ਨੇ, ਪਰ ਉਹਨਾਂ ਦੇ ਮਾਤਾ ਜੀ ਕਰਮਜੀਤ ਕੌਰ ਚੌਧਰੀ, ਜਿਨ੍ਹਾਂ ਨੇ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੀ ਉਮੀਦਵਾਰੀ ਕੀਤੀ ਸੀ, ਉਹ ਭਾਜਪਾ ਦੇ ਵਿੱਚ ਜਾ ਰਲੇ ਨੇ। ਇਸੇ ਚੀਜ਼ ਤੋਂ ਖਫਾ ਹੋ ਕੇ ਚਰਨਜੀਤ ਸਿੰਘ ਚੰਨੀ ਦਾ ਬਿਆਨ ਸਾਹਮਣੇ ਆਇਆ ਸੀ ਔਰ ਉਹਨਾਂ ਦੇ ਬਿਆਨ ਤੋਂ ਬਾਅਦ ਇੱਕ ਇਹੋ ਜਿਹੀ ਜੰਗ ਛਿੜੀ, ਜਿਹੜੀ ਜੰਗ ਹੁਣ ਇਸ ਹੱਦ ਤੱਕ ਪਹੁੰਚ ਗਈ ਹੈ ਕਿ ਕਾਂਗਰਸ ਪਾਰਟੀ ਦਾ ਇੱਕ ਹੋਰ ਵਿਵਾਦ ਉੱਭਰ ਕੇ ਸਾਹਮਣੇ ਆ ਰਿਹਾ ਹੈ। ਇੱਕ ਦੂਸਰੇ ਦੇ ਉੱਤੇ ਰੱਜ ਕੇ ਵਰਦੇ ਪਏ ਨੇ। ਇਹੋ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਾਂਗਰਸ ਪਾਰਟੀ ਦੇ ਇਹਨਾਂ ਲੀਡਰਾਂ ਦੇ ਵੱਲੋਂ ਕਿ ਸ਼ਾਇਦ ਸਿਆਸੀ ਗਲਿਆਰਿਆਂ ਦੇ ਵਿੱਚ ਇੱਕ ਵੱਖਰੀ ਚਰਚਾ ਛੇੜ ਦੇਣ। ਗੱਲ ਕੀਤੀ ਜਾ ਰਹੀ ਹੈ ਵਿਕਰਮਜੀਤ ਚੌਧਰੀ ਔਰ ਚਰਨਜੀਤ ਸਿੰਘ ਚੰਨੀ ਦੀ, ਔਰ ਇਹ ਚਰਚਾ ਅਚਾਨਕ ਵੱਧ ਗਈ ਹੈ। ਚਰਚਾ ਵੱਧਦੀ ਵੱਧਦੀ ਇੱਥੋਂ ਤੱਕ ਪਹੁੰਚ ਗਈ ਕਿ ਚਰਨਜੀਤ ਸਿੰਘ ਚੰਨੀ ਨੇ ਸਿੱਧਾ ਹਮਲਾ ਕੀਤਾ ਕਰਮਜੀਤ ਚੌਧਰੀ ਉੱਤੇ। ਉਹਨਾਂ ਨੇ ਕਿਹਾ ਕਿ ਇੰਨੀ ਲੰਮੀ ਉਮਰ ਦੇ ਵਿੱਚ ਢੁੱਕ ਆਏ ਨੇ ਔਰ ਹੁਣ ਵੀ ਸਿਆਸੀ ਭੁੱਖ ਰੱਖਦੇ ਪਏ ਨੇ। ਇਸੇ ਗੱਲ ਤੋਂ ਸ਼ਾਇਦ ਖਫਾ ਹੋ ਗਏ ਵਿਕਰਮਜੀਤ ਚੌਧਰੀ ਔਰ ਉਹਨਾਂ ਨੇ ਅੱਗਿਓਂ ਤਿੱਖੇ ਸਵਾਲਾਂ ਦੇ ਨਾਲ ਚਰਨਜੀਤ ਸਿੰਘ ਚੰਨੀ ਦੇ ਉੱਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਇੱਥੋਂ ਤੱਕ ਵੀ ਗੱਲ ਕਹੀ ਕਿ ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਕਿ ਵਿਕਰਮਜੀਤ ਸਿੰਘ ਚੌਧਰੀ ਦੀ ਧੌਣ ਦੇ ਵਿੱਚ ਕਿੱਲਾ ਆ, ਔਰ ਅੱਗੇ ਉਹਨਾਂ ਨੂੰ ਸਿੱਧੇ ਤੌਰ ਦੇ ਉੱਤੇ ਚੇਤਾਵਨੀ ਦਿੰਦੇ ਨੇ, ਚੁਣੌਤੀ ਦਿੰਦੇ ਨੇ ਕਿ ਜੇ ਉਹਨਾਂ ਦੇ ਕੋਲੋਂ ਹੁੰਦਾ ਹੈ ਤੇ ਉਹ ਕਿੱਲਾ ਕੱਢ ਕੇ ਦਿਖਾ ਦੇਣ ਇੱਕ ਵਾਰ। ਖੈਰ, ਹਾਲਾਤ ਇੱਥੋਂ ਤੱਕ ਤੀਵਰ ਹੋ ਗਏ, ਹਾਲਾਤ ਇੱਥੋਂ ਤੱਕ ਗਰਮ ਹੋ ਗਏ ਕਿ ਚਰਨਜੀਤ ਸਿੰਘ ਚੰਨੀ ਅਤੇ ਵਿਕਰਮਜੀਤ ਚੌਧਰੀ ਇੱਕ ਦੂਸਰੇ ਦੇ ਆਹਮੋ ਸਾਹਮਣੇ ਹੋ ਗਏ ਔਰ ਇੱਕ ਦੂਸਰੇ ਦੇ ਖਿਲਾਫ ਬਿਆਨ ਦਿੰਦੇ ਰੱਜ ਕੇ ਨਜ਼ਰ ਆ ਰਹੇ ਨੇ। ਵਿਕਰਮਜੀਤ ਚੌਧਰੀ ਫਿਲਹਾਲ ਫਿਲੌਰ ਤੋਂ ਵਿਧਾਇਕ ਨੇ, ਫਿਲੌਰ ਤੋਂ ਕਾਂਗਰਸ ਦੇ ਵਿਧਾਇਕ ਨੇ। ਉਹਨਾਂ ਨੇ ਅਜੇ ਕਾਂਗਰਸ ਦੇ ਵਿੱਚ ਰਹਿਣਾ ਹੀ ਵਾਜਬ ਸਮਝਿਆ, ਪਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਨੇ ਨਾ ਸਿਰਫ ਇਕੱਲੇ ਵਿਕਰਮਜੀਤ ਚੌਧਰੀ ਸਗੋਂ ਉਹਨਾਂ ਦੇ ਪਰਿਵਾਰ ਦੇ ਉੱਤੇ ਵੀ ਨਿਸ਼ਾਨਾ ਸਾਧਿਆ ਹੈ। ਇਸ ਤੋਂ ਪਹਿਲਾਂ ਗੱਲਾਂ ਇਹ ਵੀ ਚੱਲੀਆਂ ਸੀ ਕਿ ਚੌਧਰੀ ਸੰਤੋਖ ਸਿੰਘ ਅਸਲ ਦੇ ਵਿੱਚ ਤਾਂ ਹੁਣ ਉਹਨਾਂ ਦੀ ਮੌਤ ਹੋਈ ਹੈ, ਜਦੋਂ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦਾ ਪਰਿਵਾਰ ਹੁਣ ਭਾਜਪਾ ਦੇ ਵਿੱਚ ਜਾ ਰਲਿਆ। ਕਰਮਜੀਤ ਕੌਰ ਚੌਧਰੀ ਜਿਹੜੇ ਉਹਨਾਂ ਦੇ ਧਰਮ ਪਤਨੀ ਨੇ, ਵਿਕਰਮਜੀਤ ਚੌਧਰੀ ਦੇ ਮਾਤਾ ਜੀ ਨੇ, ਉਹ ਭਾਜਪਾ ਦੇ ਵਿੱਚ ਜਾ ਰਲੇ ਨੇ ਔਰ ਦੂਜੇ ਪਾਸੇ ਵਿਕਰਮਜੀਤ ਚੌਧਰੀ ਫਿਲਹਾਲ ਕਾਂਗਰਸ ਪਾਰਟੀ ਦੇ ਵਿੱਚ ਹੈ। ਫਿਲੌਰ ਤੋਂ ਵਿਧਾਇਕ ਨੇ, ਜ਼ਰੂਰ ਫਿਲੌਰ ਤੋਂ ਵਿਧਾਇਕੀ ਉਹਨਾਂ ਦੇ ਕੋਲ ਹੈ ਔਰ ਉਹ ਕੁਰਸੀ ਜ਼ਰੂਰ ਨਹੀਂ ਜਾਣ ਦੇਣਾ ਚਾਹੁੰਦੇ, ਪਰ ਉਹਨਾਂ ਨੇ ਸਿੱਧੇ ਹਮਲੇ ਚਰਨਜੀਤ ਸਿੰਘ ਚੰਨੀ ਦੇ ਉੱਤੇ ਕੀਤੇ। ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਆਪ ਹਾਰੇ ਹੋਏ ਲੀਡਰ ਨੇ, ਵਿਧਾਨ ਸਭਾ ਚੋਣਾਂ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਔਰ ਇਸ ਹਾਰ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੂੰ ਉਮੀਦਵਾਰ ਇੱਥੋਂ ਲਾਇਆ ਗਿਆ। ਹਾਲਾਂਕਿ ਉਹਨਾਂ ਦਾ ਪਰਿਵਾਰ ਤਾਂ ਮਹਿਜ਼ ਇੱਕ ਵਾਰ ਹਾਰਿਆ, ਉਹ ਵੀ ਘੱਟ ਡਿਫਰੈਂਸ ਤੋਂ ਹਾਰਿਆ ਔਰ ਉਹ ਵੀ ਜ਼ਿਮਨੀ ਚੋਣ ਦੇ ਵਿੱਚ ਹਾਰਿਆ, ਉਸ ਵੇਲੇ ਜਦੋਂ ਸੱਤਾਧਾਰੀ ਧਿਰ ਜਿਹੜੀ ਆ ਉਹ ਜ਼ਿਆਦਾ ਸਟਰੋਂਗ ਹੁੰਦੀ ਹੈ। ਖੈਰ, ਵਿਕਰਮਜੀਤ ਚੌਧਰੀ ਦੇ ਇਸ ਵਿਰੋਧ ਦੇ ਨਾਲ ਨਾਲ ਉਹਨਾਂ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਉੱਤੇ ਸਿੱਧੇ ਹਮਲੇ ਵੀ ਕੀਤੇ। ਉਹਨਾਂ ਨੇ ਕਿਹਾ ਕਿ ਜੇ ਉਹਨਾਂ ਨੂੰ ਲੱਗਦਾ ਕਿ ਵਿਕਰਮਜੀਤ ਚੌਧਰੀ ਦੀ ਧੌਣ ਦੇ ਵਿੱਚ ਕਿੱਲਾ ਹੈ ਤੇ ਉਹ ਕਿੱਲਾ ਕੱਢ ਕੇ ਦਿਖਾ ਦੇਣ ਜੇ ਉਹਨਾਂ ਦੇ ਕੋਲ ਹਿੰਮਤ ਹੈ ਤਾਂ। ਇਹੋ ਜਿਹੀਆਂ ਸ਼ਬਦਾਵਲੀਆਂ ਜਿਹੜੀਆਂ ਨੇ ਉਹ ਵਰਤੀਆਂ ਗਈਆਂ ਨੇ, ਜਿਸ ਤੋਂ ਬਾਅਦ ਸਿਆਸੀ ਚਰਚਾਵਾਂ ਜਿਹੜੀਆਂ ਨੇ ਹੋਰ ਤੇਜ਼ ਹੋ ਗਈਆਂ ਨੇ। ਕਾਂਗਰਸ ਪਾਰਟੀ ਦੇ ਵਿੱਚ ਆਪਸੀ ਪਾਟੋ-ਧਾੜ ਜਿਹੜਾ ਹੈ ਉਹ ਜ਼ਰੂਰ ਹੌਲੀ-ਹੌਲੀ ਵੱਧਦਾ ਪਿਆ, ਭਾਵੇਂ ਉਹ ਕੋਈ ਹਲਕਾ ਹੋਵੇ, ਹਰ ਇੱਕ ਥਾਂ ਦੇ ਉੱਤੇ ਆਪਣਾ ਵਿਵਾਦ ਛਿੜਿਆ ਹੋਇਆ ਆ। ਉਹ ਲੀਡਰ ਜਿਹੜੇ ਵੱਖ-ਵੱਖ ਪਾਰਟੀਆਂ ਦੇ ਵਿੱਚੋਂ ਆਏ ਨੇ ਜਾਂ ਫਿਰ ਜਿਹੜੇ ਨਵੇਂ ਲੀਡਰ ਲਾਏ ਗਏ ਨੇ, ਉਹਨਾਂ ਨੂੰ ਲੈ ਕੇ ਵਿਵਾਦ ਵੱਖਰਾ ਚੱਲਦਾ ਪਿਆ, ਪਾਰਟੀ ਦੀ ਪੰਜਾਬ ਦੀ ਲੀਡਰਸ਼ਿਪ ਨੂੰ ਲੈ ਕੇ ਵਿਵਾਦ ਵੱਖਰਾ ਚੱਲਦਾ ਪਿਆ ਔਰ ਹੁਣ ਜਲੰਧਰ ਦੀ ਲੀਡਰਸ਼ਿਪ ਦੇ ਵਿੱਚ ਉਮੀਦਵਾਰੀ ਨੂੰ ਲੈ ਕੇ ਵੱਖਰਾ ਵਿਵਾਦ ਸ਼ੁਰੂ ਹੋ ਗਿਆ। ਖੈਰ, ਜੋ ਹਾਲਾਤ ਬਣਨਗੇ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.